ਲਗਾਤਾਰ ਕਾਂਗਰਸ ਪਾਰਟੀ ਦੇ ਚੱਲ ਰਹੇ ਮੇਰੇ ਨਾਲ ਅੱਜ ਸਾਡੇ ਪਰਿਵਾਰੀ ਸਹਿ ਪਰਿਵਾਰੀ ਦਲਵੀ ਸਾਹਿਬ ਵੀ ਆਏ ਹੈ ਇੱਕ ਤਾਂ ਚੱਲ ਰਿਹਾ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੂਸਰਾ ਸਾਡਾ ਕਾਰਜਕ੍ਰਮ ਚੱਲ ਰਿਹਾ ਹੈ ਸੰਵਿਧਾਨ ਬਚਾਓ ਸਬਾਾਂਵਾਂ ਯਾਨੀ ਕਿ ਰੈਲੀਆਂ ਤੀਸਰਾ ਹੁਣ ਜਿਹੜਾ ਸੰਗਠਨ ਰਾਹੁਲ ਜੀ ਨੇ ਕਿਹਾ ਕਿ ਥੱਲੇ ਤੱਕ ਸੰਗਠਨ ਨੂੰ ਇਹ ਮੁਕੰਮਲ ਤਰੀਕੇ ਨਾਲ ਕੰਪਲੀਟ ਕਰਨਾ ਹੈ ਬੂਥ ਤੇ ਮੰਡਲ ਤੇ ਤੇ ਨਾਲ ਹੀ ਨਾਲ ਬਲਾਕ ਤੇ ਤੇ ਜ਼ਿਲ੍ਹਿਆਂ ਤੇ ਸੋ ਉਹਨੂੰ ਲੈ ਕੇ ਕੇਵਲ ਬਲਾਕ ਸੈਂਟਰਲ ਦੀ ਐਸੋ ਪਹਿਲਾ ਖਰੜ ਦੀ ਅਸੀਂ ਸ਼ੁਰੂਆਤ ਕੀਤੀ ਹੈ ਅਗਲੇ 2-3 ਦਿਨਾਂ ਚ ਅਸੀਂ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਇਹ ਮੀਟਿੰਗਸ ਤਾਂ ਫਿਰ 117 ਦੇ 17 ਜਿਹੜੇ ਬਲਾਕਸ ਨੇ ਸਾਡੇ ਜਾਨੀ ਕਿ ਹਲਕੇ ਨੇ ਉਹਨਾਂ ਦੇ ਬਲਾਕਸ ਦੀਆਂ ਮੀਟਿੰਗ ਕਰ ਰਹੇ ਨੇ ਸੋ ਅੱਜ ਕਈ ਕਾਰਗ੍ਰਾਮ ਹੋਰ ਵੀ ਹੈਗੇ ਨੇ ਜਿਹਦੇ ਵਿੱਚ ਮੈਂ ਤੇ ਡਲਵੀ ਸਾਹਿਬ ਨੇ ਸ਼ਮੂਲੀਅਤ ਕਰਨੀ ਸੀਐਲਪੀ ਸਾਹਿਬ ਵੀ ਸ਼ਾਇਦ ਆਉਣ ਤੇ ਇਹ ਸੰਗਠਨ ਦੇ ਮੁਤਲਕ ਅਸੀਂ ਅੱਜ ਇੱਥੇ ਮੀਟਿੰਗ ਤੇ ਬਾਠਕ ਰੱਖੀ ਹੈ ਕਿ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਹੋਰ ਤਰੀਕੇ ਦੇ ਨਾਲ ਮਜ਼ਬੂਤ ਗਰਾਊਂਡ ਲੈਵਲ ਤੇ ਅਸੀਂ ਕਾਂਗਰਸ ਪਾਰਟੀ ਨੂੰ ਤੇ ਸੰਗਠਨ ਨੂੰ ਮਜ਼ਬੂਤ ਕਰਨਾ ਹੈ ਸੋ ਇਸ ਕਰਕੇ ਅੱਜ ਸੈਂਟਰਲ ਹਲਕੇ ਦੀ ਵਿਕਾਸ ਸੋਨੀ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਮੀਟਿੰਗ ਰੱਖੀ ਹੈ ਜਿੱਥੇ ਹਰਪ੍ਰਤਾਪ ਉਸਨਾਲਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਉਹ ਉਹਨਾਂ ਨੇ ਸਾਰਿਆਂ ਨੇ ਇਸ ਨੂੰ ਮੁੱਲਿਤ ਕੀਤੀ ਹੈ ਮੈਂ ਧਰਦੀਵਾਲ ਨੂੰ ਨਾਂਬੇ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਵੱਲੋਂ ਵੀ ਕਈ ਵਾਰ ਜਿਵੇਂ ਮੇਅਰ ਤੇ ਜਿਹੜੇ ਇਲੈਕਸ਼ਨ ਨੇ ਤੇ ਜਿਸ ਤਰ੍ਹਾਂ ਨਾਲ ਕੀਤੇਗੇ ਤੁਹਾਡੇ ਵੱਲੋਂ ਹਮੇਸ਼ਾ ਹਮਲਾ ਕੀਤਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਤੱਕੇਸ਼ਾ ਜਿਹੜੀ ਇੱਕ ਮੰਤਰੀ ਵੱਲੋਂ ਕੀਤੀ ਸੀ ਉਹਨਾਂ ਨੂੰ ਨਾਂਬੇ ਕੀਤਾ ਗਿਆ ਕਿ ਸਮਝਦੇ ਹੋ ਦੇਖੋ ਤੱਕੇਸ਼ਾ ਹੀ ਕੇਵਲ ਅੰਮ੍ਰਿਤਸਰ ਚ ਨਹੀਂ ਹੋਈ ਮੇਅਰ ਤਾਂ ਸਾਡਾ ਕਾਂਗਰਸ ਦਾ ਬਣ ਰਿਹਾ ਸੀ ਪੂਰੇ ਪੰਜਾਬ ਦੇ ਵਿੱਚ ਫਗਵਾੜਾ ਦੇ ਵਿੱਚ ਵੀ ਇਦਾਂ ਹੀ ਹੋਇਆ ਸਾਡੇ ਨਾਲ ਅਸੀਂ ਪਟਿਆਲਾ ਚ ਵੀ ਅਸੀਂ ਮੇਰ ਬਣਾਉਣਾ ਸੀ ਉੱਥੇ ਤੱਕੇ ਨਾਲ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਸਾਰਾ ਲੁੱਟਿਆ ਗਿਆ ਇਲੈਕਸ਼ਨ ਤੇ ਇਸੇ ਤਰ੍ਹਾਂ ਹੀ ਤੱਕੇ ਨਾਲ ਜਲੰਧਰ ਦੇ ਵਿੱਚ ਬੰਦਿਆਂ ਨੂੰ ਛੇਤੀ ਚ ਸੋ ਹਰ ਜਗ੍ਹਾ ਤੱਕੇਸ਼ਾਈ ਹੋਈ ਹੈ ਉਹ ਢਾਲੀਵਾਲ ਸਾਹਿਬ ਨੇ ਕੀਤੀ ਉਹ ਆਮ ਆਦਮੀ ਪਾਰਟੀ ਸਾਭ ਦੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਪਾਰਟੀ ਨੇ ਕੀਤੀ ਉਹ ਪੁਲਿਸ ਨੇ ਕੀਤੀ ਹੈ ਤੁਹਾਨੂੰ ਪਤਾ ਹੈ ਕਿਸੇ ਨੂੰ ਲਾਂਬੇ ਕਰਤਾ ਨਹੀਂ ਕਰਤਾ ਉਹਨਾਂ ਦੀ ਆਪਣੀ ਪਾਰਟੀ ਦਾ ਨਿੱਜੀ ਉਹ ਸਿਸਟਮ ਹੈ ਮੈਂ ਤਾਂ ਹਰ ਵਿਅਕਤੀ ਨੂੰ ਇਹ ਕਹਿਣਾ ਚਾਹੁੰਨਾ ਚਾਹੁੰਦਾ ਹੈ ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਕਾਲੀ ਦਲ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ ਦਾਇਰੇ ਚ ਰਹਿ ਕੇ ਕੰਮ ਕਰਨਾ ਚਾਹੀਦਾ ਹੈ ਜਿਹੜੇ ਵਿਅਕਤੀ ਆਪਣੀਆਂ ਪੋਜੀਸ਼ਨਸ ਦਾ ਗਲਤ ਇਸਤੇਮਾਲ ਜਾਂ ਨਜਾਇਜ਼ ਇਸਤੇਮਾਲ ਨਹੀਂ ਕਰਦੇ ਉਹ ਕਿਸੇ ਅਹੁਦੇ ਤੇ ਰਹਿਣ ਚਾਹੇ ਨਾ ਰਹਿਣ ਉਹਨਾਂ ਦੀ ਲੋਕਾਂ ਦੇ ਵਿੱਚ ਸ਼ੋਭੀ ਹਮੇਸ਼ਾ ਬਣੀ ਰਹਿੰਦੀ ਹੈ ਤੇ ਜਦੋਂ ਤੁਸੀਂ ਆਦੇ ਕੁਰਸੀ ਦਾ ਗਲਤ ਫਾਇਦਾ ਲੈ ਕੇ ਜਾਇਜ਼ ਨਜਾਇਜ਼ ਕੰਮ ਕਰਦੇ ਹਾਂ ਧੱਕਾ ਕਰਦੇ ਹਾਂ ਫਿਰ ਲੋਕ ਇਹ ਮਹਿਸੂਸ ਕਰਦੇ ਵੀ ਚੰਗਾ ਹੋ ਗਿਆ ਵਧੀਆ ਹੋ ਗਿਆ ਸੋ ਸਾਨੂੰ ਕੁਰਸੀ ਤੇ ਬੈਠ ਕੇ ਇਹ ਮਹਿਸੂਸ ਕਰਾਉਣਾ ਚਾਹੀਦਾ ਹੈ ਕਿ ਜਦੋਂ ਉਸ ਕੁਰਸੀ ਨੂੰ ਛੱਡ ਕੇ ਜਾਈਏ ਲੋਕ ਕਹਿਣ ਨੀ ਆ ਰੋੜੇ ਨਾਲ ਦਾ ਬੰਦਾ ਨਹੀਂ ਸੀ ਕੁਮਰ ਗੋਬਿੰਦਪ੍ਰਤਾਪ ਨੂੰ ਵੀ ਕੁਮਰ ਵਿਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਫੀਤੀਆਂ ਤੇ ਬੋਲਦੇ ਸੀ ਉਹਨਾਂ ਨੂੰ ਵੀ ਪਾਰਟੀ ਚੋਂ ਪਾਰਟੀ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ ਦੇਖੋ ਮੈਂ ਫਿਰ ਕੁਵਰ ਵਿਜੇ ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ ਮੈਂ ਦੂਸਰੇ ਵਿਅਕਤੀ ਸੁਪਾਲ ਖੜਾ ਮਿਲਕੇਗਾ ਨੋ ਉਸਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ ਕੁਵਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ ਚ ਜਾਣ ਦਾ ਫੈਸਲਾ ਲਿਆ ਹਾਲਾਂਕਿ ਕੁਵਰ ਵਿਜੇ ਪ੍ਰਤਾਪ ਸਿੰਘ ਉਹਦੋਂ ਕਾਂਗਰਸ ਚ ਵੀ ਆ ਸਕਦੇ ਸਨ ਇਹ ਆਪਣੇ ਨਿੱਜੀ ਫੈਸਲੇ ਹਨ ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ ਕਈ ਵਾਰੀ ਨਿੱਜੀ ਫੈਸਲੇ ਲਈ ਸਹੀ ਹੋ ਜਾਂਦੇ ਹੈ ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇ ਤੇ ਸਥਾਨ ਤੇ ਕਿਹੜੇ ਸਮੇ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ ਕਿਹੜੀ ਸਮੇ ਕੀ ਹਿੱਟ ਕਰਨੇ ਅਗਰ ਇਹ ਸਮਝ ਜਾਏਗਾ ਉਹ ਚੰਗਾ ਰਾਜਨੀਤਾ اور ایک polititian ਹੋ ਸਕਦਾ ਹੈ बीਟ ਐਨੀਬਡੀ ਸੋ ਪੁਰਾਣੇ ਜਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ ਧਾਗ ਲੀਡਰ ਸਨ ਜਿਨ੍ਹਾਂ ਨੇ ਕਈ-ਕਈ ਸਾਲ ਇਸ ਪੰਜਾਬ 'ਚ ਆਪਣੀ ਪੈਂਠ ਬਣਾ ਕੇ ਰੱਖੀ ਉਸ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ ਅੱਜ ਕੱਲ ਤਾਂ ਫਿਰ ਸਾਰਾ ਕੁਝ ਠੀਕ ਹੀ ਹੈ ਲੇਕਿਨ ਪਾਰਟੀ ਦੇ ਵਿੱਚ ਜਿਹੜੀ ਕਿਹਾ ਜਾਂਦਾ ਜੇ ਦੋ ਫੜਾ ਪਾਰਟੀ ਅੱਜ ਦੀ ਕੀਆ ਜਾ ਰਿਹਾ ਹੈ ਅੱਜ ਵੀ ਕਰ ਰਹੇ ਪੰਜ ਪੰਜ ਮੁੱਖ ਮੰਤਰੀ ਕਹਿੰਦੇ ਤੁਹਾਡੇ ਚਿਹਰੇ ਜੀ ਇੱਥੇ ਬੰਦ ਕੇ ਕੈਨਸਲ ਹੋਈ ਆ ਕੁਝ ਇਹ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ ਇਹ ਤੁਸੀਂ ਕਹਿੰਦੇ ਹੋ ਮੀਡੀਆ ਵਾਲੇ ਜਾਏ ਜਾਏ ਆਮ ਆਦਮੀ ਯਾਰ ਆਮ ਆਦਮੀ ਪਾਰਟੀ ਨੇ ਤਾਂ ਕਹਿ ਨਹੀਂ ਕਹਨੇ ਜਾ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇਹ ਕਹਵਾਉਂਦੀ ਆ ਕਿ ਫੁੱਟ ਹੈ ਫੁੱਟ ਹੈ ਕਹੋ ਫੁੱਟ ਹੈ ਕਿ ਕਿ ਪੈਕੇਜ ਅੱਛੇ ਵੱਡੇ ਚੈਨਲਸ ਦੀ ਗੱਲ ਕਰਦੇ ਮੈਂ ਛੋਟੇ ਥੋੜੇ ਗੁੱਸੇ ਨਾ ਹੋਇਓ ਲੇਕਿਨ ਫੁੱਟ ਕਿੱਥੇ ਹੈ ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਸ ਤੇ ਦਲਵੀ ਸਾਹਿਬ ਪੰਜਾਬ ਦੇ ਮੁੱਦੋਂ ਪਰ ਪੰਜਾਬ ਦੇ ਲੋਕਾਂ ਦੇ ਲਈ ਤੇ ਪੰਜਾਬੀ ਹਦਾਸੇ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਆਂ ਔਰ ਕਾਂਗਰਸ ਪਾਰਟੀ ਦਾ ਰਾਜ ਹੋਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤੁਹਾਡਾ ਰਾਜ ਆ ਜਾਏਗਾ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਬਾਈ ਇਲੈਕਸ਼ਨ ਆ ਰਹੀ ਜੀ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਲੇਕਿਨ ਜਰਨਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕਿ ਕਾਂਗਰਸ ਪਾਰਟੀ 2027 ਦੇ ਵਿੱਚ ਵੱਡੇ ਮਜ਼ਬੂਤੀ ਦੇ ਨਾਲ ਪੰਜਾਬ 'ਚ ਸਰਕਾਰ ਬਣੇਗੀ